ਮੈਨੂੰ ਸ਼ਰਮ ਨਹੀਂ ਆਉਂਦੀ ਕਿੱਦਾਂ ਮੇਰੇ ਤੇ ਹੱਥ ਚੁੱਕਣ ਨੂੰ ਫਿਰਦਾ ਵਾ। ਆਪਣੇ ਆਪ ਨੂੰ ਸਮਝਦਾ ਪਤਾ ਨਹੀਂ ਕੀ ਆ। ਹਲੇ ਕੁਛ ਹੋਵੇ ਤੇ ਫਿਰ ਪਤਾ ਨਹੀਂ ਕੀ ਕਰੇ। ਕਿੱਡਾ ਸਿਆਣਾ ਬਣਨ ਆਇਆ ਸੀ। ਮੈਂ ਜੋ ਕਰਨ ਡਈ ਨਾ, ਪਵਾੜੇ ਦੀ ਜੜ ਕਰਨ ਡਈ ਆ। ਜੋ ਕੁਛ ਕਰਨ ਡਿਆ ਨਾ, ਉਹਦੇ ਕਰਕੇ ਕਰਨ ਡਿਆ ਵਾ। ਨਾ ਰੁਪਈਆ ਨਾ ਧੇਲਾ ਘਰ ਦੇਣਾ, ਉੱਤੋਂ ਕਿਤੇ ਉਹਦੇ ਪਰ ਖਿਲਾਫ ਇੱਕ ਗੱਲ ਨਹੀਂ ਸੁਣਦਾ। ਉਹ ਭਾਵੇਂ ਜੋ ਮਰਜ਼ੀ ਮੈਨੂੰ ਕਹਿ ਦੇ, ਉਹ ਸਾਰੀਆਂ ਸੁਣੀ ਜਾਂਦਾ ਵਾ। ਤੇ ਇਹਨਾਂ ਨੂੰ ਪਤਾ ਲੱਗਦਾ ਕਿ ਮੇਰੀ ਭੈਣ ਵਾ ਜਾਂ ਕਿੱਦਾਂ ਵਾ। ਕਿੱਡੀ ਨਾ ਸ਼ਰਮ ਲਾਈ ਆ। ਕਹਿੰਦਾ ਆਪਣੇ ਆਪ ਨੂੰ ਪਤਾ ਨਹੀਂ ਕਿੱਡੀ ਢੀਠ ਮਿੱਟੀ ਹੈ ਇਹਦੀ। ਉਹ ਜੀ ਮੈਂ ਜਿਹੜੀ ਇਹਦੇ ਮਗਰ ਲੱਗ ਜਾਂਦੀ ਝੱਟ। ਮੈਂ ਨਹੀਂ, ਚੱਲ ਮੇਰਾ ਭਰਾ ਵਾ, ਇਹੋ ਜਿਹੇ ਭਰਾ ਨਾਲ ਤਾਂ ਨਾ ਹੋਵੇ ਉਹ ਚੰਗਾ ਵਾ। ਐਡਾ ਬੇਸ਼ਰਮ ਵਾ ਕਿਤੇ।
ਦੀਦੀ, ਕੀ ਹੋਇਆ ਵਾ? ਵਿਪਨ ਬੜੇ ਗੁੱਸੇ 'ਚ ਗਏ ਆ। ਗੱਲ ਕੀ ਹੋਈ ਆ, ਦੱਸੋ ਤਾਂ ਸਹੀ।
ਪਤਾ ਕੀ ਹੋਇਆ ਵਾ? ਜੋ ਨਾ ਸਾਰੇ ਤੇਰੇ ਪਵਾੜੇ ਦੀ ਜੜ ਵਾ। ਜੋ ਅੱਜ ਜੋ ਵੀ ਹੋਇਆ ਨਾ, ਸਿਰਫ ਤੇਰੇ ਕਰਕੇ ਹੋਇਆ ਵਾ।
ਹਾਏ ਹਾਂ ਦੀਦੀ, ਮੇਰੇ ਪੀੜ ਹੋਣ ਡਈ ਆ।
ਤੇਰੇ ਏਦਾਂ ਮੇਰੇ ਪੀੜ ਹੁੰਦੀ ਆ। ਅੱਜ ਤੇਰੇ ਕਰਕੇ ਮੇਰੇ ਭਰਾ ਨੇ ਮੇਰੇ ਤੇ ਹੱਥ ਚੁੱਕਣ ਲੱਗਾ ਸੀ।
ਦੀਦੀ, ਮੇਰੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨੂੰ।
ਵੇ ਤੇਰਾ ਕੀ ਕਸੂਰ ਵਾ? ਸਾਰੇ ਪਵਾੜੇ ਦੀ ਜੜ ਤੂੰ ਆ। ਤੂੰ ਆਪਣੇ ਆਪ ਨੂੰ ਸਮਝਦੇ ਕੀ ਆ?
ਹਾਏ
ਜਿਹੜਾ ਮੇਰਾ ਭਰਾ ਹਰ ਇੱਕ ਕੰਮ ਮੇਰੇ ਪੁੱਛੇ ਤੋਂ ਬਿਨਾਂ ਨਹੀਂ ਕਰਦਾ, ਅੱਜ ਉਹ ਮੇਰੇ ਤੇ ਹੱਥ ਚੁੱਕਣ ਤੱਕ ਜਾਣ ਡਿਆ ਵਾ। ਤੇਰੇ ਬਰਖਲਾਫ ਉਹ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ ਤੇ ਮੈਨੂੰ ਮੈਨੂੰ ਏਦਾਂ ਡਿਆ ਤੇ ਮੈਂ ਜ਼ਹਿਰ ਹੁੰਨੀ ਉਹਦੇ ਵਾਸਤੇ। ਜੋ ਵੀ ਪਵਾੜੇ ਆ ਨਾ, ਸਾਰੇ ਤੇਰੇ ਆ। ਇੱਥੋਂ ਦਫਾ ਹੋ ਜਾ ਤੂੰ, ਤੈਨੂੰ ਮੈਂ ਦੱਸਾਂ, ਮੇਰੇ ਨਜ਼ਰਾਂ ਤੋਂ ਦੂਰ ਹੋ ਜਾ। ਇੱਥੇ ਸੰਗ ਲੱਗੀ ਅੱਡਣ ਆਣ ਕੇ। ਇੱਥੇ ਲੈਣ ਪਤਾ ਨਹੀਂ ਕੀ ਆਈ ਹੈ। ਜੋ ਵੀ ਕਰਨ ਡਈ ਇਹ ਕਰਨ ਡਈ ਹੈ। ਮੇਰੀ ਸੁਣ ਲੈ ਇੱਕ ਵਾਰ ਕੰਨ ਖੋਲ ਕੇ ਗੱਲ, ਜੇ ਮੈਨੂੰ ਤੂੰ ਅੱਜ ਤੋਂ ਬਾਅਦ ਇੱਥੇ ਦੇਖ ਗਈ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ। ਵੱਡੀ ਸਿਆਣੀ ਆਣ ਕੇ ਲੱਗੀ ਇੱਥੇ ਪਵਾੜੇ ਪਾਉਣ। ਤੇਰੇ ਵਰਗੀਆਂ ਹੁੰਦੀਆਂ ਜਿਹੜੀਆਂ ਘਰ ਘਰ ਪਵਾੜੇ ਪਾਉਂਦੀਆਂ ਵਾ। ਸਾਰਾ ਕੁਝ ਤੂੰ ਕਰਦੀ ਆ ਤਾਂ ਤੂੰ ਫੇਰ ਚੰਗੀ ਹੋ ਜਾਂਦੀ। ਦੀਦੀ, ਮੇਰਾ ਕੀ ਕਸੂਰ ਵਾ? ਜੇ ਅੱਜ ਮੇਰੇ ਮੁੰਡੇ ਦੇ ਸਾਹਮਣੇ ਮੇਰੇ ਤੇ ਹੱਥ ਚੁੱਕਦਾ ਤੇ ਮੇਰੀ ਕੀ ਇੱਜ਼ਤ ਰਹਿ ਜਾਣੀ ਸੀ? ਮੈਂ ਤੇ ਕੋ ਖਾ ਕੇ ਮਰ ਜਾਣਾ, ਫਿਰ ਤੈਨੂੰ ਠੰਡ ਪੈਣੀ ਆ। ਨਹੀਂ ਆਵੇ ਬਖਸ਼ ਦੇ, ਨਹੀਂ ਬਖਸ਼ ਦੇ ਸਾਨੂੰ। ਕਿਉਂ ਸਾਡਾ ਭੈਣ ਭਰਾਵਾਂ ਦਾ ਕਿਉਂ ਘਰ ਤੋੜਨ ਡਈ ਆ? ਕਿਉਂ ਸਾਡੇ ਰਿਸ਼ਤਿਆਂ ਨੂੰ ਡਈ ਆ ਤੋੜਨ ਤੂੰ?
ਦੀਦੀ, ਮੈਂ ਤੇ ਕੁਛ ਵੀ ਨਹੀਂ ਕਿਹਾ ਹੈਗਾ ਉਹਨੂੰ। ਤੁਸੀਂ ਐਵੇਂ ਮੇਰੇ ਗਲ ਪਈ ਜਾਣ ਡੇ ਹੋ।
ਤੇ ਉਹੀ ਵਿਪਨ ਆ ਨਾ ਜਿਹੜਾ ਨਿੱਕੇ ਨਿੱਕੇ ਕੰਮ ਵੀ ਕਰਦਾ, ਮੇਰੇ ਪੁੱਛੇ ਤੋਂ ਬਿਨਾਂ ਨਹੀਂ ਕਰਦਾ। ਅੱਜ ਉਹੀ ਆ ਜਿਹੜਾ ਤੇਰੇ ਕਰਕੇ ਹੱਥ ਚੁੱਕਣ ਡਿਆ ਵਾ। ਮੇਰਾ ਤੇ ਜਿਗਰ ਨਾ ਤੇਰੇ ਮਾਰ ਕੇ ਨਾ ਚਪੇੜ ਤੇਰੇ ਤੇ ਤੇਰਾ ਮੂੰਹ ਕਰਦਾ ਲਾਲ। ਕਰਦੀ ਕੀ ਫਿਰਦੀ ਐ? ਦਫਾ ਜਾ ਮੇਰੇ ਨਜ਼ਰਾਂ ਸਾਹਮਣੇ, ਮੇਰੇ ਅੱਖਾਂ ਸਾਹਮਣੇ ਨਾ ਆਵੀਂ। ਲੱਗੀ ਇੱਥੇ ਰੋਣ। ਜਿਗਰਾ ਜਾਨੋਂ ਮਾਰਦਾ ਤੈਨੂੰ।
ਮੈਂ ਚੁੱਪ ਕਰਾਉਣ ਆਈ, ਮੈਂ ਤੇ ਉਹਦੇ ਵਿੱਚ ਹੀ ਬੁਰੀ ਬਣ ਗਈ ਆ। ਮੈਨੂੰ ਕੀ ਪਤਾ ਤੁਹਾਡੇ ਭੈਣ ਭਰਾਵਾਂ 'ਚ ਕਿਹੜੀ ਗੱਲ ਹੋਈ ਆ ਤੇ ਕਿਹੜੀ ਨਹੀਂ। ਮੇਰੇ ਤੇ ਐਵੇਂ ਸਾਰੇ ਜਣੇ ਆ ਕੇ ਭੜਕਣ ਡੈ ਪੈਂਦੇ ਆ। ਕਿੰਨੀ ਜ਼ੋਰ ਨਾਲ ਮੇਰੇ ਵਾਲ ਪੁੱਟੇ। ਲੜਾਈ ਤੇਰੀ ਉਹਦੇ ਨਾਲ ਹੋਈ ਹੈ, ਤੂੰ ਉਹਦੇ ਨਾਲ ਗੱਲ ਕਰ ਜਾ ਕੇ। ਮੈਂ ਸੋਚਿਆ ਸੀ ਮੇਰੀ ਜ਼ਿੰਦਗੀ ਇੱਥੇ ਸਵਾਰੀ ਜਾਊਗੀ, ਪਰ ਮੈਨੂੰ ਥੋੜਾ ਪਤਾ ਸੀ ਇੱਥੇ ਹੋਰ ਨਰਕ 'ਚ ਪੈ ਜਾਣਾ ਮੈਂ। ਕਿੰਨੇ ਰੀਝਾਂ ਚਾਵਾਂ ਨਾਲ ਆਈ ਸੀ ਮੈਂ ਉੱਥੋਂ, ਆਪਣਾ ਵੀ ਘਰ ਉਜਾੜਿਆ। ਐਵੇਂ ਕਹਿੰਦੇ ਆ ਸਿਆਣੇ, ਜੇ ਕਿਸੇ ਨੂੰ ਰਵਾਓ ਨਾ ਤੇ ਆਪ ਦੁੱਗਣਾ ਰੋਣਾ ਪੈਂਦਾ ਆ। ਜੋ ਹਿਸਾਬ ਮੇਰੇ ਨਾਲ ਹੋ ਗਿਆ ਵਾ, ਮੈਂ ਸੋਚਿਆ ਸੀ ਸਵਰਗ 'ਚ ਪੈ ਗਈ ਆ, ਪਰ ਇਹ ਤੇ ਨਾ ਸਿਆਣੇ ਕਹਿੰਦੇ ਹੁੰਦੇ ਆ ਨਾ, ਨਰਕ ਸਰਗ ਇੱਥੇ ਹੀ ਹੁੰਦਾ ਵਾ। ਮੈਂ ਅੱਜ ਪਤਾ ਲੱਗਾ ਹੀ ਮੈਨੂੰ ਨਰਕ ਕਹਿੰਦੇ ਕਿਹਨੂੰ ਆ। ਏਦਾਂ ਦੇ ਹਾਲਾਤ ਤੇ ਕਦੀ ਉੱਥੇ ਨਹੀਂ ਹੋਏ ਮੇਰੇ।
ਵੇ ਕੀ ਕਰਦੀ ਫਿਰਨ ਡਈ ਕਲੈਣੀ, ਕੀ ਡਈ ਅੰਦਰ ਰੰਡੀ ਰੋਣਾ ਇਹਨੇ ਪਾਇਆ ਈ। ਘੰਟਾ ਹੋ ਗਿਆ ਪੂਰਾ ਇਹਨੂੰ ਅੰਦਰ ਲੰਮੇ ਪਈ ਨੂੰ। ਇਹਦਾ ਤਾਂ ਪਤਾ ਨਹੀਂ ਇਹਨੂੰ ਕੀ ਹੋ ਗਿਆ ਹੁੰਦਾ ਵਾ। ਐਡੀ ਇਹਨੇ ਮੇਰੀ ਜਾਨ ਦੁਖੀ ਕਰਤੀ ਹੈ ਨਾ। ਅੱਜ ਤੇ ਤੂੰ ਬਚ ਗਈ ਆ ਲੈ, ਮੈਂ ਤੈਨੂੰ ਕੋਈ ਗੱਲ ਹੀ ਨਹੀਂ ਕੀਤੀ। ਮੇਰਾ ਤਾਂ ਜੀ ਕਰਦਾ ਤੈਨੂੰ ਜਾਨੋਂ ਮਾਰਦਾ ਤੈਨੂੰ, ਪਵਾੜੇ ਦੀ ਇਹ ਜੜੇ ਨਾ ਨਰਕ ਪਾਇਆ ਇਹਨੇ। ਲੈ ਇਹਦੀ ਘਾਟ ਹੀ ਅੱਗੇ ਇੰਨਾ ਕੁਛ ਹੋਣ ਡਿਆ, ਇਹਨੂੰ ਤਾਂ ਲੱਗਦਾ ਸੁਪਨਾ ਹੀ ਆ ਜਾਂਦਾ ਵਾ। ਇਹ ਫੋਨ ਹੀ ਉਦੋਂ ਕਰਦਾ ਜਦੋਂ ਮੇਰਾ ਦਿਮਾਗ ਬੜਾ ਖਰਾਬ ਹੋਵੇ, ਫਿਰ ਕਹਿੰਦਾ ਮੇਰੇ ਨਾਲ ਲੜਦੀ ਹੈ। ਐਡਾ ਢੀਠ ਵਾ। ਹੈਲੋ, ਹਾਂਜੀ, ਕੀ ਬਣ ਡਿਆ?
ਸਭ ਠੀਕ ਠਾਕ ਵਾ ਕਿ ਹੋਰ ਇੱਥੇ ਕੀ ਹੋਇਆ ਵਾ? ਆਹੋ ਤੇ ਠੀਕ ਠਾਕ ਤੇ ਠੀਕ ਠਾਕ ਨੂੰ ਠੀਕ ਠਾਕ ਹੀ ਕਹਿਣਾ ਵਾ। ਖਾ ਲਿਆ ਰੋਟੀ ਪਾਣੀ ਕਿ ਰੋਟੀ ਪਾਣੀ ਸਾਰਾ ਦਿਨ ਆਪਾਂ ਖਾਈ ਜਾਣਾ ਵਾ। ਨਿਬੜ ਗਿਆ ਸਾਰਾ ਕੰਮ। ਮੈਂ ਕਿਹੜੀ ਇੱਥੇ ਕੰਮ ਕਰਨ ਵਾਸਤੇ ਆਈ, ਵਿਹਲੀ ਸਾਰਾ ਦਿਨ ਮੈਂ ਰਹਿਨੀ। ਤੁਸੀਂ ਦੱਸੋ ਕਿੱਦਾਂ ਕੰਮ ਕਾਰ ਠੀਕ ਆ? ਤੇ ਮੈਂ ਤੁਹਾਨੂੰ ਕਿਹਾ ਸੀ ਕਿ ਉਧਰ ਮੁੰਡੇ ਜੋਗੇ ਪੈਸੇ ਪਾ ਦਿਓ, ਤੁਸੀਂ ਕੋਈ ਪਾਇਆ ਨਹੀਂ, ਕੋਈ ਮੈਸੇਜ ਨਹੀਂ ਆਇਆ, ਕੱਖ ਵੀ ਨਹੀਂ। ਆਹੋ ਪਾ ਦਿਓ, ਦੋ ਚਾਰ ਹਜ਼ਾਰ ਵੱਧ ਪਾਉਣਾ ਤਾਂ ਵੱਧ ਪਾ ਦਿਓ। ਗੋਡੇ ਗੋਡੇ ਗਰਮੀ ਆ ਗਈ, ਨਾ ਕੋਈ ਕੱਪੜਾ ਤੇ ਨਾ ਕੁੱਖ। ਆਹੋ ਚਾਰ ਸੂਟ ਕਿਤੇ ਮੈਂ ਵੀ ਗਰਮੀ ਵਾਲੇ ਬਣਾ ਲੂੰਗੀ ਕਿ ਮੈਂ ਸਿਆਲ ਵਾਲੇ ਪਾਈ ਜਾਵਾਂ।
ਪੂਜਾ, ਉਹ ਕੀ ਹੋਇਆ ਵਾ? ਉਹ ਠੀਕ ਆ ਤੂੰ? ਨਹੀਂ ਤੂੰ ਕੀ ਹਾਲ ਬਣਾਇਆ ਆਪਣਾ? ਹੈਸ਼ ਦੇ ਆਂਦੀ ਦਾਦੀ ਕਿਉਂ ਨਹੀਂ? ਤੇ ਕੀ ਕਰਨੀ ਆ?
ਕੀ ਕਰਨ ਡਈ ਆ?
ਆ ਕੀ ਰੋਣ ਕੋ ਡਈ ਤੂੰ?
ਆ ਜੋ ਵੀ ਹਾਲਤ ਆ ਨਾ ਮੇਰੀ, ਸਾਰੀ ਤੁਹਾਡੀ ਭੈਣ ਕਰਕੇ ਆ।
ਭੈਣ ਕਰਕੇ ਆ? ਉਹ ਕੀ ਪਾਵੇਂ ਕਿਆ ਕੁਛ ਤੈਨੂੰ? ਇਹਨੂੰ ਤੇ ਮੈਂ ਦੱਸਦਾ, ਕੋਈ ਨਹੀਂ, ਬਹਿ ਯਾਰ ਇੱਥੇ।
ਚਲੋ ਠੀਕ ਆ, ਚੰਗਾ ਫਿਰ। ਨਹੀਂ ਹੁਣ ਇਹ ਕੀ ਚਾਹੁੰਦੀ ਆ?
ਆ ਵੇਖ ਆਪਣੀ ਕਰਤੂਤ, ਕੀ ਕੀਤਾ ਇਹਨੂੰ ਤੂੰ? ਉਹ ਬਖਸ਼ ਦੇ ਸਾਡੀ ਜਾਨ ਬਾਬਾ ਤੂੰ। ਉਹ ਤੈਨੂੰ ਸ਼ਰਮ ਨਹੀਂ ਆਈ?
ਨਹੀਂ
ਮੈਨੂੰ ਤੂੰ ਇੰਨੀਆਂ ਗਾਲਾਂ ਕੱਢੀਆਂ, ਚੱਲ ਕੋਈ ਗੱਲ ਨਹੀਂ, ਉਹ ਇਹਨੂੰ ਤੇ ਬਖਸ਼ ਦੇ ਵਿਚਾਰੀ ਜਿਹੜੀ ਲਿਆ ਕੇ ਆਂਦੀ ਆ।
ਨਹੀਂ ਗੁੱਸੇ ਸਗੋਂ ਮੈਨੂੰ ਹੋਣਾ ਚਾਹੀਦਾ, ਹੱਥ ਤੂੰ ਮੇਰੇ ਤੇ ਚੁੱਕਣ ਨੂੰ ਫਿਰਨ ਡਿਆ ਸੀ, ਵੀ ਵੀ ਤੂੰ ਮੈਨੂੰ ਗੱਲਾਂ ਕੀਤੀਆਂ ਵਾ ਤੇ ਇਹਨੂੰ ਤੇ ਮੇਰੇ ਤੇ ਮੈਂ ਮੱਥੇ ਵੀ ਨਹੀਂ ਲੱਗੀ, ਤੈਨੂੰ ਮੈਂ ਕੀ ਕਰਤਾ ਵੀ ਨਹੀਂ। ਇਹ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਅੰਦਰ ਬੈਠੀ ਹੈ ਕਿ ਨਹੀਂ ਬੈਠੀ, ਮੈਂ ਤੇ ਇੱਥੇ ਅੰਦਰ ਆਈ ਨਹੀਂ ਆ।
ਅੰਦਰ ਭੁਬਾਵਾ ਮਾਰ ਰੋਣ ਡਈ ਸੀ ਉਹ, ਕਹਿੰਦੀ ਕੀਤਾ ਕੁਛ ਨਹੀਂ ਇਹ ਜੀ ਮੈਂ।
ਕੀ ਹੋਇਆ ਨੀ ਤੈਨੂੰ? ਰੋਣ ਉਹ ਆਪਣੇ ਪਿੱਛੇ ਨੂੰ ਡਈ ਯਾਦ ਕਰ ਕਰਕੇ ਤੇ ਬਹਾਨਾ ਉਹ ਮੇਰਾ ਲਾਈ ਜਾਣ ਡਈ ਆ। ਆ ਵੇ ਨੀ ਭੈਣ ਰਹਿਣ ਦੇ, ਕਿਉਂ ਡਈ ਏਦਾਂ ਕਰਨ? ਮੈਂ ਤਾਂ ਸਗੋਂ ਕੋਈ ਵੀ ਗੱਲ ਹੁੰਦੀ ਮੈਂ ਤੇਰੇ ਨਾਲ ਦੀ ਗੱਲ ਕਰਦੀ ਆ, ਤੇਰੇ ਕਰਕੇ ਕਿ ਮੇਰੀ ਇਹਨਾਂ ਲੜਾਈ ਹੋ ਗਈ ਕਿ ਉਹਨੂੰ ਕੋ ਖਾਣ ਜੋਗਾ ਉਹਦੇ ਜੋਗਾ ਕਮਾ ਲਾ। ਵੀ ਵੀ ਮੈਂ ਤੇਰਾ ਸਾਥ ਦੇਣ ਡਈ ਆ, ਤੂੰ ਤੂੰ ਫੇਰ ਏਦਾਂ ਕਰਨ ਡਈ ਆ, ਨਾ ਕੋਈ ਮਾੜੀ ਨਾ ਚੰਗੀ।
ਨਹੀਂ ਦੱਸ, ਬੋਲ ਤੂੰ, ਤੇਰੇ ਤੇ ਹੱਥ ਚੁੱਕਿਆ ਇਹਨੇ?
ਹੱਥ ਚੁੱਕਿਆ?
ਆਹ ਤੇ ਹੋਰ।
ਨਹੀਂ, ਉਹ ਵੇ ਉਹ ਤਾਂ ਜਾਣ ਕੇ ਸੰਗ ਕੱਢੀ ਜਾਣ ਡਈ ਆ। ਉਹਨੂੰ ਕੀ ਪਤਾ ਕੀ ਤੂੰ ਕਿਹਾ ਤੇ ਕਿਹਾ ਨਹੀਂ ਕਿਹਾ। ਨਾਲੇ ਤੂੰ ਕੋਈ ਕੰਮ ਕਰ ਨਹੀਂ ਕਰਦਾ, ਅਗਲੀ ਤੇਰੇ ਕਰਕੇ ਰੋਣ ਡਈ ਆ। ਜਦੋਂ ਉਹਨੂੰ ਸੱਚ ਪਤਾ ਲੱਗਾ ਵਾ ਤੇ ਹੁਣ ਤਾਂ ਸੱਤੀ ਪੜਦੀ ਅੱਗ ਲੱਗੀ ਤੇ ਉਹਨੇ ਰੋ ਕੇ ਭੜਾਸ ਕੱਢਣੀ ਆ। ਮੈਂ ਤੈਨੂੰ ਉਹਦੇ ਟੱਕਰੀ ਵੀ ਨਹੀਂ, ਮੈਂ ਤੇ ਮੱਥੇ ਵੀ ਨਹੀਂ ਲੱਗੀ। ਦੱਸ ਨਹੀਂ ਤੂੰ ਦੱਸਦੀ ਕਿਉਂ ਨਹੀਂ ਉਹਨੂੰ?
ਪੂਜਾ, ਇਹੋ ਗੱਲ ਆ, ਮੇਰੇ ਕੰਮ ਤੋਂ ਰੋਣ ਡਈ ਕਿ ਇਹਨੇ ਕੁਛ ਕਿਹਾ ਤੈਨੂੰ?
ਨਹੀਂ, ਮੈਂ ਉਹਨੂੰ ਕੀ ਕਹਿਣਾ ਵਾ ਜਦੋਂ ਮੈਂ ਦੱਸਣ ਦੀ ਮੇਰੇ ਤੇ ਨਹੀਂ ਯਕੀਨ ਹੈ। ਮੈਂ ਤਾਂ ਕਿਤੇ ਉਹਨੂੰ ਕੋਈ ਗੱਲ ਨਹੀਂ ਕਰਦੀ, ਕੋਈ ਕੰਮ ਨਹੀਂ ਜ਼ਿਆਦਾ ਡੰਮਦੀ ਕਿ ਚਲ ਕੋਈ ਨਹੀਂ ਨਵੀਂ ਸਮੀ ਆ। ਇਹਨੂੰ ਪੁੱਛ ਲੈ, ਮੈਨੂੰ ਕਦੇ ਰਸੋਈ 'ਚ ਕੋਈ ਕੰਮ ਡਾਇਆ ਵਾ? ਮੈਂ ਨਹੀਂ, ਚੱਲ ਤੂੰ ਸਾਫ ਸਫਾਈ ਕਰ ਲਿਆ ਕਰ, ਤੂੰ ਨਵੀਂ ਸ਼ਮੀ ਆ, ਕੋਈ ਨਹੀਂ ਰੋਟੀ ਪਾਣੀ ਮੈਂ ਕਰ ਲਿਆ ਕਰੂੰਗੀ। ਫਿਰ ਵੀ ਤੂੰ ਜਿਹੜੇ ਗੰਦੇ ਮੇਰੇ ਤੇ ਇਲਜ਼ਾਮ ਲਾਉਣ ਡਿਆ ਕਿ ਪਤਾ ਨਹੀਂ ਕੀ ਕਰਦੀ ਹੈ, ਕੀ ਮੈਂ ਕਰਤਾ ਵਾ। ਨਹੀਂ ਮੈਂ ਤੈਨੂੰ ਚੰਗੀ ਲੱਗਦੀ, ਓਦਾਂ ਮੈਨੂੰ ਦੱਸ ਦੇ ਕਿ ਨਹੀਂ ਚੰਗੀ ਲੱਗਦੀ, ਮੈਂ ਤੁਹਾਡੇ ਗਲੋਂ ਲੱਥ ਜਾਂਦੀ ਆ। ਆਵੇ ਭੈਣਾ, ਮੈਂ ਤੇਰਾ ਇੰਨਾ ਆਦਰ ਸਤਿਕਾਰ ਕਰਦੀ ਆ ਨਾ, ਤੂੰ ਫਿਰ ਵੀ ਇੰਨੀਆਂ ਗੱਲਾਂ ਕਰਨ ਡਈ। ਜੇ ਤੂੰ ਚਾਹੁੰਦੀ ਤੇ ਮੈਂ ਘਰੋਂ ਵੀ ਚਲ ਜਾਂਦੀ ਆ, ਪਰ ਤੂੰ ਕਲੇਸ਼ ਨਾ ਪਾ ਆਪਣੇ ਘਰ।
ਪੂਜਾ ਬੋਲ ਕੁਛ, ਤੂੰ ਦੱਸ ਸਹੀ, ਦੱਸਦੀ ਕਿਉਂ ਨਹੀਂ ਤੂੰ? ਜੋ ਚੁੱਪ ਕੀਤੀ ਆ।
ਨਹੀਂ, ਕੁਛ ਨਹੀਂ ਕਿਹਾ ਮੈਨੂੰ ਦੀਦੀ ਨੇ।
ਕੁਛ ਨਹੀਂ ਕਿਹਾ?
ਨਹੀਂ।
ਬਸ ਰੋਣ ਤੇ ਆਪਣੇ ਮਾਪਿਆਂ ਨੂੰ ਡਈ ਐ, ਜਿੱਥੇ ਇੰਨਾ ਕੁਛ ਬਦਨਾਮੀ ਖੱਟ ਕੇ ਆ ਗਈ ਐ ਤੇ ਇਲਜ਼ਾਮ ਮੇਰੇ ਸਿਰ ਭੰਡੀ ਜਾਣ ਡਿਆ ਵਾ।
ਚੱਲ ਜਾ ਭੈਣਾ, ਜਾ ਤੂੰ।
ਜਾ ਇੱਥੇ ਲੱਗਾ ਵੱਡਾ ਜ਼ਬਾਨ ਚਲਾਉਣ।
ਆਹੋ।
ਬਖਸ਼ ਦੇ ਭੈਣਾ ਮੈਨੂੰ ਗਰੀਬਣੀ ਨੂੰ। ਮੈਂ ਤੁਹਾਨੂੰ ਕੋਈ ਮਾੜੀ ਨਹੀਂ ਆਂਦੀ, ਚੰਗੀ ਨਹੀਂ ਆਂਦੀ, ਮੈਂ ਤਾਂ ਨਮੂਨਿਆਂ ਤੈਨੂੰ ਵੇਖਿਆ ਹੀ ਹੁਣ ਵਾ। ਮੈਂ ਸਗੋਂ ਇੰਨਾ ਕਰਦੀ ਮੇਰੀ ਭਰਜਾਈ ਮੇਰੀ ਭਰਜਾਈ ਐ, ਪਰ ਮੇਰੀ ਭਰਜਾਈ ਦੇ ਸਿਰ ਦੇ ਵਾਲਾਂ ਨੂੰ ਪੈਂਦੀ। ਨਾ ਮੈਂ ਕੋਈ ਮਾੜੀ ਆਨੀ, ਨਾ ਮੈਂ ਚੰਗੀ ਆਨੀ ਆ, ਇਹ ਫਿਰ ਵੀ ਮੇਰਾ ਨਾਂ ਲਾਉਣ ਡਈ ਆ। ਮੈਂ ਤਾਂ ਸਗੋਂ ਏਡੇ ਪਿਆਰ ਨਾਲ ਰੱਖਣੀ ਕਿ ਚਲੋ ਕੋਈ ਗੱਲ ਨਹੀਂ, ਮੇਰਾ ਭਰਾ ਮੇਰੀ ਭਰਜਾਈ ਆ, ਤੇ ਤੁਹਾਨੂੰ ਇੰਨੀ ਗੱਲ ਦੀ ਸਮਝ ਹੀ ਨਹੀਂ ਆਉਂਦੀ।
ਵਿਪਨ ਕੋਈ ਨਹੀਂ ਕਿਹਾ ਮੈਨੂੰ ਇਹਨਾਂ।
ਜੇ ਮੈਂ ਕਿਹਾ ਹੁੰਦਾ ਤਾਂ ਮੈਂ ਆਪ ਆਪਣੀ ਗਲਤੀ ਨੂੰ ਮੰਨ ਲੈਣਾ ਕਿ ਮੈਂ ਕਿਹਾ ਵਾ। ਜਦੋਂ ਮੈਂ ਕਿਹਾ ਹੀ ਨਹੀਂ, ਫਿਰ ਮੈਂ ਆਪਣੀ ਗਲਤੀ ਕਿੱਦਾਂ ਮੰਨ ਲਾਂ?
ਚੱਲ ਜਾ, ਉਹਨੂੰ ਪਾਣੀ ਦਾ ਘੁੱਟ ਹੀ ਪਿਆ ਦੇ, ਮਰ ਚਲੀ ਆ, ਵੇਖ ਕੀ ਮਾਰਨੇ ਹਾਲ ਬਣਾਇਆ ਇਹਨੇ।
ਪੀ ਲਓ ਆਪੇ ਪਾਣੀ। ਨਾਲੇ ਮੇਰੀ ਬਾਂਹ ਖਿੱਚ ਕੇ ਲਿਆਇਆ, ਜਿੱਦਾਂ ਮੇਰੀ ਬਾਂਹ ਤੋੜ ਦੇਣ ਲੱਗੀ ਆ। ਮੈਂ ਕਿਹਾ ਪਤਾ ਨਹੀਂ ਕਿਹੜਾ ਅੰਦਰ ਕੋਈ ਮਰ ਮੁੱਕ ਗਿਆ ਜਿਹੜੀ ਇੰਨੀ ਅੱਤ ਚੁੱਕੀ ਇਹਨਾਂ ਨੇ।
ਵਿਪਨ ਕੁਛ ਨਹੀਂ ਕਿਹਾ ਦੀਦੀ ਨੇ।
ਨਹੀਂ, ਤੂੰ ਦੱਸਦੀ ਕਿਉਂ ਨੀ? ਡਰਦੀ ਆ ਤੂੰ ਤੋਂ? ਜੋ ਗੱਲ ਹੈ ਸੱਚ ਸੱਚ ਦੱਸ ਮੈਨੂੰ।
ਨਹੀਂ।
ਹੈਂ? ਨਹੀਂ ਤੇ ਫਿਰ ਰੋਣ ਵਾਲੀ ਕਿਹੜੀ ਗੱਲ ਐ ਇਹ ਚ?
ਨਹੀਂ। ਓਦਾਂ ਹੀ ਮੈਨੂੰ ਜੋਤ ਦੀ ਯਾਦ ਆਉਣੀ ਤਾਂ ਰੋਣ।
ਜੋਤ ਦੀ ਯਾਦ ਆਉਣੀ ਤੈਨੂੰ? ਹੱਦ ਹੋ ਗਈ ਹੈ ਤੇਰੀ। ਉਹ ਤੈਨੂੰ ਮੈਂ ਬੜੀ ਵਾਰ ਕਿਹਾ ਉਹਨਾਂ ਯਾਦ ਨਾ ਕਰਿਆ ਕਰ, ਛੱਡ ਦੇ ਯਾਦ ਕਰਨਾ ਉਹਨੇ ਪਿੱਛੋਂ। ਕਿੱਡਾ ਕਲੈਣ ਪੁਣਾ ਕਰਨ ਡਈ ਤੂੰ ਵੀ। ਹੱਦ ਹੋ ਗਈ ਐ, ਯਾਦ ਆਉਣੀ ਯਾਦ ਮੈਂ ਛੱਡ ਆਉਣਾ ਫਿਰ ਪੱਕਾ ਉੱਥੇ ਤੈਨੂੰ। ਆਹੋ, ਚੁੱਪ ਕਰਕੇ ਬਹਿ ਜਾ ਰਮਾਨ ਨਾਲ। ਮੈਂ ਘਰੋਂ ਬਾਹਰ ਆਇਆ, ਮੈਂ ਚੱਲ ਘਰ ਜਾ ਕੇ ਸ਼ਾਂਤੀ ਨਾਲ ਰਹਿਣਾ ਵਾਂ, ਆਉਂਦਿਆਂ ਨੂੰ ਇਹਨਾਂ ਦਿਮਾਗ ਖਰਾਬ ਕਰਤਾ ਮੇਰਾ ਤੇ। ਉਹ ਤੇਰੀਆਂ ਹੈ ਉਹ ਕਰਤੂਤਾਂ ਕਰਕੇ ਤੈਨੂੰ ਉਹ ਚੰਗਾ ਨਹੀਂ ਚਾਹੁੰਦਾ। ਫਿਰ ਕਹਿੰਦੀ ਇਹ ਜੀ ਮੈਨੂੰ ਮੇਰੀ ਪੁੱਛ ਗਿੱਛ ਨਹੀਂ ਹੁੰਦੀ। ਸੜ ਜੇ ਮੇਰੀ ਕਿਸਮਤ ਜਦੋਂ ਦੀ ਆਈ ਆ, ਫੋਨ ਲਾ ਲਿਆ ਤੈਨੂੰ ਮੈਂ। ਹੱਦ ਹੋ ਗਈ ਇਹਦੀ।
ਕਿਸਮਤ ਤੁਹਾਡੀ ਕਾਹਦੀ ਸੜਨੀ ਹੈ, ਕਿਸਮਤ ਤੇ ਮੇਰੀ ਸੜ ਗਈ ਆ। ਮੈਂ ਤੇ ਪਛਤਾਉਣ ਡਈ ਆ ਉਹ ਵੇਲੇ ਨੂੰ ਜਿਹੜੇ ਵੇਲੇ ਮੈਂ ਤੇਰੇ ਨਾਲ ਆ ਗਈ, ਤੇਰੇ ਮਗਰ ਲੱਗ ਗਈ। ਮੈਂ ਕੀ ਥੁੜਿਆ ਸੀ ਮੇਰਾ ਇਹੋ ਜਿਹੇ ਵਿਆਹ ਗੁਣਾ। ਨੀ ਮੇਰੇ ਸਾਈਡ ਦੀ ਗੱਲ ਕਰਦਾ, ਕਿਤੇ ਕਿਸੇ ਨੇ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਹੈਗਾ ਵੀ ਮੇਰੇ ਤੇ ਕੀ ਬੀਤਣ ਡਈ ਆ। ਆਪਣੀ ਪਈ ਦੋਵਾਂ ਭੈਣ ਭਰਾਵਾਂ ਨੂੰ ਆਪਸ ਚੋਂ ਹੀ ਲੜ ਲੜ ਕੇ ਮਰ ਜਾਣ ਲੱਗੇ ਆ, ਮੈਨੂੰ ਐਵੇਂ ਚੱਕੀ ਦੇ ਵਿੱਚ ਪੀਂਦੇ ਰਹਿੰਦੇ ਆ। ਮੈਂ ਤੇ ਕਿਸੇ ਨੂੰ ਆਪਣਾ ਦੁੱਖ ਵੀ ਦੱਸਣ ਜੋਗੀ ਨਹੀਂ ਰਹੀ। ਮੈਂ ਕਿਹੜੇ ਖੂਹ 'ਚ ਮਰਾਂ ਜਾ ਕੇ।
ਉਹਦਾ ਸਮਝ ਨਹੀਂ ਮੈਨੂੰ ਆਉਂਦੀ ਇਹ ਬਣ ਕੇ ਡਿਆ ਵਾ। ਮੈਂ ਤਾਂ ਕਿਹਾ ਇਹਨੂੰ ਪੰਮ ਨੇ ਕੁਛ ਕਿਹਾ ਹੋਣਾ ਵਾ, ਮੇਰਾ ਗੁੱਸਾ ਇੱਥੇ ਕੱਢਿਆ ਹੋਣਾ ਵਾ। ਇਹ ਤਾਂ ਕਹਿੰਦੀ ਮੈਨੂੰ ਕੁੜੀਆਂ ਦੀ ਯਾਦ ਆਉਂਦੀ ਹੈ। ਸਿਆਪਾ ਖਾਨਾ, ਜੇ ਕਿਤੇ ਪਤਾ ਲੱਗ ਗਿਆ ਨਾ ਪੰਮ ਨੂੰ, ਇਹ ਤਾਂ ਬੜਾ ਪੰਗਾ ਪੈ ਜਾਣਾ ਵਾ। ਉਹ ਮੈਂ ਤਾਂ ਲੱਕੋਂ ਫਾਹੇ ਆ ਗਿਆ, ਕਰਾਂ ਤੇ ਹੁਣ ਕਰਾਂ ਕੀ, ਸਮਝ ਨਹੀਂ ਆਉਂਦੀ ਕੋ। ਚੱਲ ਪਾਣੀ ਤੇ ਦੇ ਕੇ ਆਵਾਂ ਇਹਨੂੰ, ਕਿੱਦਾਂ ਬੈਠੀ ਆ। ਨਹੀਂ ਆ ਕੀ ਤੂੰ ਬਲਸ਼ਣ ਬਣਾ ਕੀਤਾ ਵਾ? ਆ ਲੈ ਪੀ ਪਾਣੀ। ਮੇਰੀ ਗੱਲ ਸੁਣ, ਉਹ ਮੰਨਿਆ ਮੈਨੂੰ ਧੀਆਂ ਦਾ ਤੈਨੂੰ ਚੇਤਾ ਆਉਂਦਾ ਵਾ, ਤੇਰੀਆਂ ਧੀਆਂ ਨਹੀਂ ਮੇਰੀਆਂ ਧੀਆਂ ਆਈਆਂ ਉਹ। ਤੇ ਮੇਰੀ ਗੱਲ ਸੁਣ, ਜੇ ਕਿਤੇ ਪੰਮ ਨੂੰ ਪਤਾ ਲੱਗ ਗਿਆ ਨਾ ਤੇ ਬੜਾ ਪੰਗਾ ਪੈ ਜਾਣਾ ਈ।
ਤੁਸੀਂ ਆਪਣੀਆਂ ਧੀਆਂ ਸਮਝੋ ਨਾ ਤੇ ਏਦਾਂ ਨਹੀਂ ਕਰਨਾ ਫਿਰ। ਇੱਕ ਵਾਰੀ ਵੀ ਨਹੀਂ ਕਿਤੇ ਤੁਸੀਂ ਕਿਹਾ ਹੈਗਾ ਚੱਲ ਤੈਨੂੰ ਮੈਂ ਮਿਲਾ ਹੀ ਲਿਆਵਾਂ ਜਾ ਕੇ। ਮੈਂ ਅੰਦਰੋਂ ਅੰਦਰ ਰੋਂਦੀ ਰਹਿੰਦੀ ਆ, ਤੁਸੀਂ ਤੇ ਕਦੀ ਪੁੱਛਿਆ ਤੱਕ ਨਹੀਂ ਹੈਗਾ। ਜਿਹੜਾ ਬੰਦਾ ਆਪਣਾ ਸਮਝਦਾ ਨਾ, ਉਹ ਏਦਾਂ ਦਾ ਵਿਤਕਰਾ ਜਿਹਾ ਨਹੀਂ ਕਰਦਾ ਹੁੰਦਾ।
ਨਹੀਂ ਵਿਤਕਰਾ ਮੈਂ ਕੁੜੀਆਂ ਕਰਕੇ ਥੋੜੀ ਕਰਨ ਡਿਆ ਵਾਂ। ਮੈਂ ਤਾਂ ਕਿਹਾ ਤੈਨੂੰ ਪੰਮ ਨੇ ਕੁਛ ਕਿਹਾ ਤੇ ਮੈਂ ਵੇਖ ਲਾ ਤੈਨੂੰ ਕਿੱਦਾਂ ਲਿਆਂਦਾ ਨਾ ਉਹਨੂੰ ਬਾਹੋਂ ਫੜ ਕੇ ਬਾਹਰੋਂ, ਤੇ ਇੱਥੇ ਆ ਕੇ ਤੂੰ ਕਹਿਣ ਡਈ ਨਾਲ ਮੈਨੂੰ ਕੁਛ ਕਿਹਾ ਨਹੀਂ ਉਹਨੇ, ਜਾਂ ਦੱਸਦੀ ਕੁਝ ਮੈਨੂੰ। ਚੱਲ ਪਾ ਹੁਣ ਚੂੜੀਆਂ ਤੇ ਪਾ, ਕੀ ਬਣਾਇਆ ਵੇ ਹਾਲ ਵੇ। ਪਤਾ ਲੱਗ ਗਿਆ ਨਾ ਉਹਨੂੰ, ਤੂੰ ਫੇਰ ਤੈਨੂੰ ਪਤਾ ਗੱਲ ਪੈਣਾ ਈ। ਆ ਨਾ ਕਰ ਇਦਾਂ ਦੇ ਕੰਮ, ਫੜ ਪਾਣੀ ਪੀ ਪਹਿਲਾਂ, ਛੇਤੀ ਕਰ। ਐਵੇਂ ਰੋਈ ਜਾਣ ਡਈ, ਚੁੱਪ ਕਰ ਦੱਸ ਹੁਣ।
ਮੈਂ ਨਹੀਂ ਪੀਣਾ ਪਾਣੀ ਡੈਡੀ ਜੀ।
ਉਹ ਪੀ ਪਾਣੀ ਪੀ ਲਾ, ਗਰਮੀ ਬੜੀ ਹੋ।
ਪੂਜਾ, ਮੇਰੀ ਗੱਲ ਸੁਣ, ਉਹ ਮੈਂ ਜੋ ਵੀ ਕੀਤਾ ਤੇਰੇ ਕਰਕੇ ਕੀਤਾ ਵਾ। ਉਹ ਤੇਰੀਆਂ ਧੀਆਂ ਥੋੜੀ, ਮੇਰੀਆਂ ਧੀਆਂ ਵੀ ਆ ਉਹ। ਪਰ ਮੈਂ ਤਾਂ ਹੁਣ ਲੱਖੋਂ ਫਾਹੇ ਆ ਗਿਆ ਵਾਂ। ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਪੰਮ ਨੂੰ, ਉਹਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਵਾ। ਸਮਝਿਆ ਕਰ ਕੁਛ, ਮੇਰੀ ਮਜਬੂਰੀ ਹੈ ਕੁਝ, ਮੇਰੀਆਂ ਕੁੜੀਆਂ ਦੀਆਂ ਮਜਬੂਰੀਆਂ ਨਹੀਂ ਹੁੰਦੀਆਂ।
ਮਜਬੂਰੀ ਹੈ ਨਾ ਤੇ ਫਿਰ ਬੰਦਾ ਬਾਹਰੋਂ ਬਾਹਰ ਜਾ ਕੇ ਵੀ ਚੁੱਪ ਕੇ ਮਿਲ ਕੇ ਆ ਜਾਂਦਾ ਵਾ। ਇਹਦਾ ਮਤਲਬ ਇਹ ਥੋੜੀ ਆ ਵੀ ਅਗਲਿਆਂ ਦਾ ਨਾਂ ਹੀ ਨਾ ਲਵੋ। ਤੁਸੀਂ ਤੇ ਕਦੀ ਨਾਂ ਵੀ ਨਹੀਂ ਲਿਆ ਹੈਗਾ।
ਨਹੀਂ ਦੱਸ, ਮੈਂ ਨਾਂ ਕੀ ਲੈਣਾ ਵਾ? ਮੈਂ ਇੱਥੇ ਨਾਂ ਲੈ ਕੇ ਪੰਗਾ ਪਾਉਣਾ ਇੱਥੇ ਨਾ? ਉਹ ਤੈਨੂੰ ਪਤਾ ਉਹ ਤੇ ਉਦਾਂ ਹੀ ਛੱਡਦੀ ਉਹ। ਨਾਲ ਪਿੱਛੋਂ ਪਿਛਲਾ ਮੋਹ ਛੱਡ ਦੇ ਹੁਣ, ਗਾਂਹ ਨੂੰ ਵੇਖ ਹੁਣ ਤੂੰ।
ਵੇਖਿਆ, ਤੁਹਾਡੇ ਲਈ ਇਹ ਕਹਿਣਾ ਬੜੀ ਸੌਖੀ ਗੱਲ ਆ, ਪਰ ਮੈਨੂੰ ਬੜਾ ਔਖਾ ਲੱਗਦਾ ਵਾ। ਮੇਰੇ ਦਿਲ ਤੇ ਕੀ ਲੀਕਾਂ ਫਿਰਦੀਆਂ ਮੈਨੂੰ ਪੁੱਛ ਕੇ ਵੇਖੋ। ਤੁਸੀਂ ਤੇ ਬੜਾ ਸਹਿਜੇ ਜੇ ਕਹਿਤਾ ਵਾ, ਪਿਛਲਾ ਮੋਹ ਛੱਡ ਦੇ।
ਦੱਸ ਮੈਂ ਹੁਣ ਕੀ ਕਰਾਂ ਇੱਥੇ ਫਿਰ? ਮੈਨੂੰ ਦੱਸ, ਉਹਨੂੰ ਲੈ ਕੇ ਆਵਾਂ? ਕੁੜੀ ਤੇਰੇ ਲੈ ਕੇ ਆਵਾਂ ਇੱਥੇ? ਲੈ ਵਾ ਫਿਰ, ਕੱਢ ਦੇਣੇ ਬਾਹਰ ਦੋਵਾਂ ਨੂੰ ਸਾਰਿਆਂ ਨੂੰ।
ਲੈ ਕੇ ਨਹੀਂ ਆਉਣਾ ਤੇ ਮਿਲਾ ਹੀ ਦਿਓ ਇੱਕ ਵਾਰੀ।
ਮਿਲਾ ਹੀ ਦੋ। ਉਹ ਚੱਲ ਕੋਈ ਨੀ, ਮੇਰੀ ਗੱਲ ਸੁਣ, ਜੇ ਤੇਰਾ ਜੀ ਕਰਦਾ ਨਾ ਮੈਨੂੰ, ਕਿਸੇ ਦਿਨ ਮਿਲਾ ਲਿਆਉਂਗਾ ਮੈਂ ਤੈਨੂੰ, ਚੰਗਾ? ਹੁਣ ਮੇਰੇ ਬਾਬੂ ਚੁੱਪ ਕਰ, ਚੰਗਾ? ਤੇ ਏਦਾਂ ਕਰ, ਆਹ ਵਾਲਾਂ ਦਾ ਕੀ ਹਾਲ ਬਣਾਇਆ ਵੇਖ ਤੂੰ, ਵੇਖ ਆ ਗਰਮੀ ਉੱਤੋਂ ਇੰਨੀ ਆ, ਜਾ ਤੇ ਆ ਨਹਾ ਨੂੰ ਉੱਠ ਜਾ। ਹੱਦ ਹੋ ਗਈ, ਇੰਨੀ ਗਰਮੀ ਆ, ਪਤਾ ਨੀ ਕਿੱਦਾਂ ਬੈਠੀ ਅੰਦਰ, ਮੈਂ ਤੇ ਹੈਰਾਨ ਵਾਂ। ਚੱਲ ਜਾ, ਛੇਤੀ ਜਾ ਹੁਣ। ਹੱਦ ਹੋ ਗਈ ਗਰਮੀ ਦੀ ਵੀ ਤੇ। ਉੱਤੋਂ ਪੱਖਾ ਬੰਦ ਕਰਕੇ ਬੈਠੀ ਆ ਇੰਨੀ ਗਰਮੀ 'ਚ। ਉਹ ਭਾਵੇਂ ਉੱਦਾਂ ਬੰਦਾ ਮਰੇ ਨਾ ਮਰੇ, ਆ ਗਰਮੀ ਨਾਲ ਉੱਦਾਂ ਮਰ ਜੇ ਭਾਵੇਂ ਅੰਦਰ। ਇਹਦਾ ਜਨਾਨੀ ਦਾ ਕੋਈ ਹਾਲ ਨਹੀਂ। ਉੱਦਾਂ ਵਿਚਾਰੀ ਦਾ ਜੀ ਕਰਦਾ ਹੀ ਆ ਨਾ ਮੈਨੂੰ ਨਿਆਣਿਆਂ ਨੂੰ, ਕਸੂਰ ਤੇ ਇਹਦਾ ਵੀ ਨਹੀਂ ਆ। ਚਲ ਕੋਈ ਨਹੀਂ, ਫਿਰ ਕਿਸੇ ਦਿਨ ਮਿਲਾ ਲਿਆਉਂਗਾ ਫਿਰ, ਹੋਰ ਕੀ ਆ। ਪਰ ਇਹ ਵੀ ਪੰਮ ਨੂੰ ਜੇ ਪਤਾ ਲੱਗ ਗਿਆ ਨਾ, ਬੜਾ ਪੰਗਾ ਪੈਣਾ ਹੈ। ਪਰ ਹੁਣ ਪੰਮ ਦਾ ਸੋਚਾਂ, ਇੱਧਰ ਇਹ ਦੁਖੀ ਹੁੰਦੀ ਆ, ਇੱਕ ਨੇ ਕੰਮ ਤੇ ਕਰਨਾ ਹੀ ਪੈਣਾ ਵਾ। ਚੱਲ ਕਿਸੇ ਦਿਨ ਨਾ ਸ਼ਾਮਾਂ ਪਾਈ ਨੂੰ ਜਾਊਂਗਾ ਤੇ ਫਿਰ ਹਨੇਰੇ ਹਨੇਰੇ ਕਿਤੇ ਮਿਲਾ ਲਿਆਉਂਗਾ ਨਾ, ਇੱਦਾਂ ਹੀ ਕੰਮ ਠੀਕ ਲੱਗਣਾ ਵਾ, ਨਹੀਂ ਤੇ ਇਹਦਾ ਮਨ ਬੜਾ ਦੁਖੀ ਹੋਣਾ ਵਾ। ਅਕਸਰ ਤੇ ਇਹ ਵੀ ਧੀਆਂ ਦੀ ਮਾਂ ਹੀ ਆ ਨਾ। ਵਿਪਨ ਸਿਆਂ, ਤੂੰ ਕਿੰਨੀ ਗਰਮੀ 'ਚ ਮਰ ਚੱਲਿਆ ਅੰਦਰ, ਕੋਈ ਏਸੀ ਔਨ ਕਰ ਲਾਂ। ਬਹੁਤ ਬੁਰਾ ਹਾਲ ਹੋਣ ਡਿਆ ਗਰਮੀ ਤੇ, ਪਤਾ ਨੀ ਕਿੱਦਾਂ ਬੈਠੀ ਸੀ ਅੰਦਰ ਇਹ।
ਮੇਰਾ ਤਾਂ ਧੜਾਕਾ ਹੀ ਨਿਕਲ ਗਿਆ। ਮੈਂ ਕਿਹਾ ਹਾਏ ਹਾਏ, ਨਖੱਤਾ ਮੇਰੀ ਬਾਂਹ ਫੜ ਕੇ ਲੈ ਗਿਆ ਵਾ। ਮੇਰਾ ਤਾਂ ਉਦਾਂ ਹੀ ਗੁੱਟ ਪੀੜ ਕਰਨ ਡਿਆ, ਜਿੱਦਾਂ ਮੇਰਾ ਗੁੱਟ ਹੀ ਕੱਢ ਦੇਣ ਲੱਗਾ ਵਾ। ਮੈਂ ਕਿਹਾ ਪਤਾ ਨਹੀਂ ਅੱਜ ਕੀ ਹੋ ਗਿਆ ਈ ਓ। ਪਰ ਸ਼ੁਕਰ ਹੀ ਕਿ ਰੋਣ ਤੇ ਪੂਰਾ ਡਈ, ਜਿੱਦਾਂ ਮੈਂ ਤੇ ਜੂੰਡਿਆਂ ਨੂੰ ਹੱਥ ਪਾਇਆ ਨਾ, ਰੋਣਾ ਤੇ ਇਹਦਾ ਬਣਦਾ ਹੈ, ਰੋਈ ਇਹ ਪੂਰਾ ਵਾ। ਪਰ ਜੇ ਕਿਤੇ ਅੱਜ ਵਿਪਨ ਨੂੰ ਦੱਸ ਦਿੰਦੀ ਨਾ ਤੇ ਖਲਾਰਾ ਬੜਾ ਪੈ ਜਾਣਾ ਹੈ, ਮੇਰਾ ਜੁੱਲੀ ਬਿਸਤਰਾ ਇੱਥੋਂ ਨਿਕਲ ਜਾਣਾ ਹੈ, ਤਾਂ ਮੈਨੂੰ ਫਿਰ ਜਾ ਕੇ ਉੱਥੇ ਮਾਤਾ ਦੀ ਕੁੜਕੁੜ ਸੁਣਨੀ ਪੈਣੀ। ਨਾਲੇ ਸਾਰਾ ਦਿਨ ਉੱਥੇ ਕੰਮ ਕਰੋ, ਨਾਲੇ ਮਾਤਾ ਦੀ ਕੁੜਕੁੜ ਸੁਣੋ। ਇਹ ਜਦੋਂ ਇਹ ਨਹੀਂ ਕਿਸੇ ਦੀ ਮੰਨਦਾ, ਇਹ ਟੌਰ ਨਾਲ ਇੱਥੇ ਰਹਿੰਦਾ, ਕੋਈ ਰੁਪਈਏ ਦੀ ਕਮਾਈ ਨਹੀਂ ਕਰਦਾ, ਤੇ ਕੀ ਗੱਲ ਮੈਂ ਨਹੀਂ ਇੱਥੇ ਰਹਿ ਸਕਦੀ? ਜਿੱਦਾਂ ਡਈ ਸੀ ਨਾ ਰੋਣ, ਮੈਨੂੰ ਤੇ ਕਿ ਸਭ ਕੁਝ ਦੱਸ ਦੇਣ ਲੱਗੀ ਹੈ। ਜੇ ਦੱਸ ਦਿੰਦੇ ਖਲਾਰਾ ਬੜਾ ਪੈ ਜਾਣਾ ਹੈ। ਪਰ ਇੱਕ ਗੱਲ ਹੀ ਉਹ ਪੰਮ, ਤੇਰੀਆਂ ਮਾੜੀਆਂ ਜਿਹੀਆਂ ਅੱਖਾਂ ਕੱਢਣ ਤੇ ਉਸੇ ਵੇਲੇ ਡਰ ਗਈ। ਇਹੀ ਬਹਾਨਾ ਸ਼ੁਕਰ ਕਰ ਕਿ ਮੇਰੇ ਵੀ ਦਿਮਾਗ 'ਚ ਆ ਗਈ ਇਹ ਗੱਲ ਕਿ ਆਪਣੇ ਪਿਛਲਿਆਂ ਨੂੰ ਯਾਦ ਕਰਕੇ ਰੋਣ ਡਈ ਹੈ। ਨਹੀਂ ਮੇਰੇ ਕੋਲ ਨਾ ਨਾ ਮੌਕਾ ਸੰਭਲਿਆ ਜਾਂਦਾ, ਇਹਨੇ ਸਾਰਾ ਕੁਛ ਅੱਜ ਬਕ ਦੇਣਾ ਹੈ ਤੇ ਪਤਾ ਨਹੀਂ ਇੱਥੇ ਕੀ ਬਣਨਾ ਹੈ। ਸ਼ੁਕਰ ਹੈ ਕਿਤੇ ਪੰਮ ਤੇਰਾ ਦਿਮਾਗ ਚੱਲ ਗਿਆ ਵਾ ਤੇ ਸਾਰਾ ਕੁਛ ਸੈੱਟ ਹੋ ਗਿਆ ਵਾ। ਹਾਏ ਰੱਬਾ।
ਮੰਮਾ, ਅੱਜ ਮੈਨੂੰ ਫਿਰ ਤੋਂ ਸਰਮੀਰ ਨੇ ਮਾਰਿਆ ਵਾ, ਰੋਜ਼ ਮੇਰੇ ਨਾਲ ਫਿਰਦਾ ਵਾ।
ਵੇ ਪੁੱਤ, ਫਿਲਮ ਤੇ ਸਾਰਾ ਦਿਨ ਘਰੋਂ ਨਹੀਂ ਮੁੱਕਦੀ, ਸਾਰਾ ਦਿਨ ਘਰ ਨਹੀਂ ਰੋਣਾ ਮੁੱਕਦਾ, ਤੇ ਤੂੰ ਤਾਂ ਹੁਣ ਖੇਡਣ ਗਿਆ ਤੇ ਤੂੰ ਮੁੰਡੇ ਨਾਲ ਲੜ ਕੇ ਆ ਵੀ ਗਿਆ ਵਾ।
ਮੈਂ ਨਹੀਂ ਲੜਿਆ, ਰੋਜ਼ ਮੇਰੇ ਨਾਲ ਲੜਦਾ।
ਤੇ ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਵਾ ਕਿ ਜੋ ਤੈਨੂੰ ਪਤਾ ਕਿ ਉਹਦੀ ਮਾਂ ਵੀ ਨੀ ਉਹਨੂੰ ਡੱਕਦੀ ਕਿ ਉਹ ਕਾਹਤੋਂ ਇੰਨਾ ਰੋਂਦਾ ਵਾ ਤੇ ਕਾਹਤੋਂ ਇੰਨਾ ਤੈਨੂੰ ਸਤਾਉਂਦਾ ਵਾ। ਉਹ ਗੱਲ ਕਰਕੇ ਨਾ ਮਾਰ ਕੇ ਤੈਨੂੰ ਤੇ ਆਪ ਉਹ ਰੋ ਕੇ ਆਪਣੀ ਮਾਂ ਕੋਲ ਜਾ ਕੇ ਸੱਚਾ ਹੋ ਜਾਂਦਾ ਵਾ। ਵੀਹ ਵੀਹ ਵਾਰੀ ਮੈਂ ਉਹਦੀ ਮਾਂ ਨੂੰ ਲਾਮਾ ਆਤਾ ਤੇ ਉਹ ਗਾੜੀਆਂ ਪਤਾ ਕੀ ਆਂਦੀ ਆ, ਭੈਣ ਜੀ ਤੁਹਾਡੇ ਪੁੱਤ ਦਾ ਕਸੂਰ ਵਾ, ਮੇਰਾ ਤਾਂ ਮੁੰਡਾ ਸ਼ੈਤਾਨੀ ਨਹੀਂ ਕਰਦਾ, ਤੇਰਾ ਹੀ ਮੁੰਡਾ ਸ਼ੈਤਾਨੀ ਕਰਦਾ ਵਾ। ਮੈਂ
ਤੂੰ ਹੀ ਉਹਨੂੰ ਕੱਲੇ ਨੂੰ ਲੱਭਿਓ ਨਾ, ਫਿਰ ਉਹਨੂੰ ਕਿਹੋ।
ਤੇ ਜੇ ਤੂੰ ਹੀ ਇਕੱਲੇ ਨੂੰ ਫੜ ਕੇ ਕਿਸੇ ਵੇਲੇ ਮਾਂ ਇਹਦੇ ਤੇ, ਜੇ ਉਹ ਤੇਰੇ ਨਾਲ ਲੜਦਾ ਤੇ ਫੜ ਕੇ ਜੂੰਡੇ ਤੈਨੂੰ ਸੁੱਟ ਲਾ ਕਿਸੇ ਦਿਨ, ਮਾਂ ਤੱਕ ਗੱਲ ਆਉਣੀ ਨਾ ਦੇ, ਤੇ ਫਿਰ ਤੂੰ ਵੀ ਹੌਲੀ ਜਿਹੀ ਕਹਿ ਦੇ ਕਿ ਆਂਟੀ ਜੀ ਮੈਂ ਨੀ ਕੁੱਖ ਵੀ ਕੀਤਾ, ਜੋ ਕੀਤਾ ਇਹਨੇ ਕੀਤਾ ਵਾ।
ਮੈਂ ਤੇ ਮਾਰ ਦੂੰਗਾ, ਫਿਰ ਉਹ ਆਪਣੀ ਮੰਮੀ ਨੂੰ ਲੈ ਆਊਗਾ।
ਹਾਏ ਵੇ, ਜੇ ਉਹ ਤੈਨੂੰ ਮਾਰ ਕੇ ਆਪਣੀ ਮਾਂ ਨੂੰ ਗੱਲ ਸੰਭਲ ਸਕਦਾ ਵਾ ਤੇ ਤੇਰੇ ਕੋਲ ਨੀ ਸੰਭਲੀ ਜਾਂਦੀ। ਆਂਦੇ ਨਾ ਕਿ ਮਾਰ ਵੀ ਦੋ, ਸੱਪ ਵੀ ਮਾਰ ਦੋ ਤੇ ਲਾਠੀ ਵੀ ਨਾ ਟੁੱਟੇ, ਉਹ ਹਿਸਾਬ ਕਰਦੇ। ਤੋੜ ਕੇ ਲੱਤ ਤੇ ਸੁੱਟ ਦੇ ਉਹਨੂੰ, ਇੱਕ ਵਾਰੀ ਮੰਜੇ ਤੇ ਪਾ ਦੇ, ਉਹਨੂੰ ਪਤਾ ਲੱਗ ਜੂਗਾ ਕਿੱਦਾਂ ਰਹੀਦਾ ਕਿੱਦਾਂ ਨਹੀਂ। ਤੇ ਕਹੀ ਆਂਟੀ ਮੈਨੂੰ ਨੀ ਪਤਾ, ਡਿੱਗ ਡੁੱਗ ਗਿਆ ਵਾ ਉੱਥੇ ਬੰਬੀ ਦੇ ਨਹਾਉਂਦਾ ਚ ਬੱਚੇ ਦੇ ਡਿੱਗ ਗਿਆ ਵਾ। ਸੌ ਆਨੇ ਬਹਾਨੇ ਆ, ਤੇਰੇ ਕੋਲ ਨੀ ਚੱਲਦੇ। ਮੇਰੀ ਸੁਣ ਲੈ ਗੱਲ, ਅੱਗੇ ਤੋਂ ਕਿਸੇ ਕੋ ਛਿੱਤਰ ਖਾ ਕੇ ਨਹੀਂ ਆਉਣੇ, ਉਹ ਤੇ ਸੇਵਾ ਪਾਣੀ ਫੁੱਲ ਕਰਕੇ ਆਉਣੀ ਅਗਲੇ ਦੀ, ਪੂਰੀ ਸੇਵਾ ਪਾਣੀ ਕਰਕੇ ਆ ਕੇ ਨਾ ਫੇਰ ਆਣ ਕੇ ਮੈਨੂੰ ਦੱਸਣਾ ਕਿ ਮੰਮੀ ਮੈਂ ਕੁੱਟ ਲਿਆ ਵਾ, ਫੇਰ ਮੇਰੇ ਕਲੇਜੇ ਠੰਡ ਪੈਣੀ ਆ ਕਿ ਹਾਂ ਵਾਕਿਆ ਇਹ ਮੇਰਾ ਪੁੱਤ ਵਾ, ਜਿੱਦਾਂ ਮੈਂ ਆਨੀ ਨਾ ਉਦਾਂ ਹੀ ਇਹ ਕਰਦਾ ਵਾ। ਸੁਣਿਆ ਵਾ? ਤੇ ਜਾ ਹੁਣ ਜਾ ਕੇ ਪਾਣੀ ਪੂਣੀ ਪੀ ਲੈ ਤੇ ਗਾੜੀ ਤੋਂ ਮੌਕਾ ਨਹੀਂ ਜਾਣ ਦੇਣਾ। ਇਹਨੂੰ ਇੱਕ ਵਾਰੀ ਛਿੱਲ ਲੱਥੇਂਗੇ ਨਾ, ਉਹਦਾ ਨਾਲ ਦੇ ਦੂਜੇ ਵੀ ਡਰਨਗੇ ਕਿ ਹਾਂ ਇਹ ਕੁਨਾਲ ਨੂੰ ਹੱਥ ਨਹੀਂ ਲਾਉਣਾ।
ਠੀਕ ਆ ਪਹਿਲਾਂ। ਠੀਕ ਆ, ਮੈਂ ਪਹਿਲਾਂ ਮੂੰਹ ਧੋ ਲੈਣਾ।
ਜਾਂ ਮੂੰਹ ਵੀ ਧੋ ਮੇਰਾ ਪੁੱਤ, ਪਾਣੀ ਵੀ ਪੀ ਜਾ ਕੇ।
ਠੀਕ।
ਆਹ ਕੁੱਖ ਨਹੀਂ ਹਾਲ, ਉਧਰੋਂ ਟੈਨਸ਼ਨਾਂ ਨਹੀਂ ਮੁੱਕਦੀਆਂ ਤੇ ਇੱਧਰ ਮੁੰਡੇ ਦੀਆਂ ਟੈਨਸ਼ਨਾਂ ਸ਼ੁਰੂ ਹੋ ਚੱਲੀਆਂ। ਚੱਲ ਮੁੰਡੇ ਨੂੰ ਮੈਂ ਇੱਕ ਵਾਰੀ ਸਮਝਾਤਾ ਵਾ ਨਾ, ਹੁਣ ਮੁੰਡਾ ਬਾਹਰ ਦੱਸੂਗਾ ਤੇ ਫੇਰ ਹੀ ਗੱਲ ਬਣਨੀ, ਓਦਾਂ ਗੱਲ ਵੀ ਨਹੀਂ ਬਣਨੀ। ਜਾਂ ਕਿਸੇ ਦੀ ਲੱਤ ਲੁੱਤ ਤੋੜ ਕੇ ਆ ਤੂੰ ਵੀ, ਤੇ ਲੋਕਾਂ ਨੇ ਤਾਂ ਸਾਡਾ ਜੀਣਾ ਹਰਾਮ ਕੀਤਾ ਵਾ। ਮੇਰੇ ਕੋਲ ਤੇ ਘਰੋਂ ਨਹੀਂ ਭੁਗਤੀਆਂ ਜਾਣ ਡੀਆਂ, ਤੇ ਮੰਮੀ ਜਾ ਕੇ ਤੂੰ ਉਹਦੀ ਮੰਮੀ ਨੂੰ ਕਹਿ, ਮੈਂ ਉਹਦੀ ਮਾਂ ਨੂੰ ਕੀ ਕਵਾਂ? ਸਾਰਾ ਦਿਨ ਤੇ ਘਰ ਫਿਲਮ ਲੱਗੀ ਰਹਿੰਦੀ ਆ, ਆਪੇ ਤੋੜਿਆ ਲੱਤ ਲੁੱਤ ਉਹਦੀ ਮਾਂ ਨੂੰ ਹੀ ਪਤਾ ਲੱਗ ਜੂਗਾ, ਨਾਲੇ ਠੰਡ ਪੈ ਜੂ ਉਹਨੂੰ ਵੀ।